ਸਾਈਡ ਤੇ please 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 side ਤੇ ਦਿਓ, ਸਾਈਡ ਦੇ ਦਿਓ ਯਾਰ। ਉਹ ਦੇਖੀ ਮੜਾ, ਦੇਖੀ ਭਰਾ। ਦੋ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿਹਦਾ ਸਾਨੂੰ ਦੋ ਦਿਨ ਦਾ ਜਿਹੜਾ ਹੈਗਾ ਪੁਲਿਸ ਰਿਮਾਂਡ ਮਿਲਿਆ।
ਕਿੰਨੇ ਦਿਨ ਦਾ ਮੰਗਿਆ ਸੀ ਤੁਸੀਂ?
ਅਸੀਂ ਇੱਕ ਵੀਕ ਦਾ ਰਿਮਾਂਡ ਮੰਗਿਆ ਸੀਗਾ, ਜਿਹੜਾ ਜੱਜ ਸਾਹਿਬ ਨੇ ਦੋ ਦਿਨ ਦਾ ਸਾਨੂੰ ਰਿਮਾਂਡ ਦਿੱਤਾ।
ਪਹਿਲਾਂ ਵੀ ਇੱਕ ਦਿਨ ਦਾ ਮਿਲਿਆ ਕਿ ਕੁਝ ਮਿਲਿਆ ਹੁਣ ਤੱਕ ਕੋਈ ਮਿਲਿਆ ਕੁਝ?
ਉਹਦੇ ਚ ਅਸੀਂ ਇੱਕ ਜਿਹੜਾ ਹੈਗਾ ਇੱਕ ਬੰਦੇ ਨੂੰ ਨੋਮੀਨੇਟ ਕੀਤਾਗਾ, ਬਲਵਿੰਦਰ ਸਿੰਘ ਨਾਮ ਦੇ ਬੰਦੇ ਨੂੰ।
ਹਾਂਜੀ।
ਇਸ ਮੁਕੱਦਮੇ ਦੇ ਵਿੱਚ ਅਸੀਂ ਨੋਮੀਨੇਟ ਨਹੀਂ, ਹਜੇ ਤੱਕ ਨਹੀਂ ਹੋਈ।
ਸਰ, ਗ੍ਰਿਫਤਾਰੀ ਹੋ ਪਈ ਉਹਨਾਂ ਦੀ? ਸਰ, ਕੋਰਟ 'ਚ ਆ ਕੇ ਸਟੇਟਮੈਂਟ ਹਾਂਜੀ।
ਚੈੱਕ ਕਰ ਰਹੇ ਹਾਂ ਜੀ ਅਸੀਂ। ਚੈੱਕ ਕਰ ਰਹੇ ਹਾਂ ਇਸ ਨੂੰ।
ਉਹ ਕੋਰਟ ਦੇ ਵਿੱਚ ਆ ਕੇ ਆਪਦੇ ਘਰ ਵਾਲੀ ਨਾਲ ਲੜ ਕੇ ਗਿਆ, ਥੱਪੜਾ ਥੱਪੜੀ ਹੋਏ ਨੇ
ਹੱਥਾਪਾਈ
ਜੀ।
ਤੇ ਉਸ ਤੋਂ ਬਾਅਦ ਉਹ ਸਟੇਟਮੈਂਟ ਦੇ ਕੇ ਗਿਆ ਕਿ ਮੇਰੇ ਤੇ ਜਾਣ ਬੁੱਝ ਕੇ ਜਿਹੜਾ ਡੈਫਾਮੇਸ਼ਨ ਦਾ ਕੇਸ ਕਰੂੰਗਾ, ਪੁਲਿਸ ਮੈਨੂੰ ਹਰਾਸ ਕਰ ਰਹੀ ਹੈ, ਮੈਂ ਸੁਸਾਈਡ ਕਰੂੰਗਾ।
ਮੈਂ ਡੈਫੇਮੇਸ਼ਨ ਦਾ ਕੇਸ ਕਰ
ਕੋਈ ਗੱਲ ਨਹੀਂ, ਇਸ ਚੀਜ਼ ਨੂੰ ਵੈਰੀਫਾਈ ਕਰ ਰਹੇ ਹਾਂ ਅਸੀਂ, ਤਫਤੀਸ਼ ਹੈ, ਪਾਰਟ ਆਫ ਇਹ ਇਨਵੈਸਟੀਗੇਸ਼ਨ ਹੈ ਇਹਦੇ ਚ।
ਡਿਪਟੀ ਸਾਹਿਬ, ਪ੍ਰਾਪਰਟੀ ਦੀ ਕੋਈ ਜਾਣਕਾਰੀ ਹੋਈ ਹੈ ਕਿੱਥੋਂ ਤੱਕ?
ਸਰ, ਕੋਈ ਬਰਾਮਦ ਵੀ ਹੋਏਗਾ?
ਉਹ ਲੈ ਰਹੇ ਹਾਂ ਜੀ, ਇਸੇ ਕਰਕੇ ਰਿਮਾਂਡ ਲਿਆ ਜੀ ਇਸ ਦਾ ਅਸੀਂ, ਇਸੇ ਕਰਕੇ ਰਿਮਾਂਡ।
ਘਰੇ ਵੀ ਉਹਨਾਂ ਦੇ ਘਰੇ ਵੀ ਛਾਣਬੀਣ ਕੀਤੀ ਗਈ, ਕੁਝ ਮਿਲਿਆ?
ਕੋਈ ਚੌਵੀ
ਜੀ ਜੀ ਸਰਚ ਕੀਤੀ ਗਈ, ਲੇਕਿਨ ਕੋਈ ਇਹੋ ਜਿਹੀ ਸਾਨੂੰ ਇਤਰਾਜ਼ਯੋਗ ਚੀਜ਼ ਨਹੀਂ ਮਿਲੀ ਉਹਦੇ ਕੋਲ।
ਜਿਵੇਂ ਸੀਐਮ ਸਾਹਿਬ ਵੱਲੋਂ
ਪਰ ਜਿਹੜੀਆਂ ਗੱਡੀਆਂ ਦੀ ਗੱਲ ਕੀਤੀ ਗਈ ਸੀ ਕਿ ਉਹਨਾਂ ਗੱਡੀਆਂ ਦਾ ਕੀ ਬਣਿਆ?
ਉਹਦੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਇਸੇ ਕਰਕੇ ਅਸੀਂ ਹੋਰ ਰਿਮਾਂਡ ਇਸੇ ਕਰਕੇ ਲਿਆ। ਉਹਦੀ ਗੱਡੀਆਂ ਵਗੈਰਾ ਜਾਂ ਉਹਦੀ ਪ੍ਰਾਪਰਟੀ ਵਗੈਰਾ ਦਾ ਅਸੀਂ ਵੈਰੀਫਾਈ ਕਰ ਰਹੇ ਹਾਂ।
ਗੱਡੀਆਂ ਦਾ ਕੁਝ ਪਤਾ ਲੱਗਿਆ ਕਿ ਕਿਤੇ?
ਨਹੀਂ, ਹਜੇ ਤੱਕ ਨਹੀਂ, ਹਜੇ ਤੱਕ ਨਹੀਂ ਕਰ ਰਹੇ ਹਾਂ ਜੀ।
ਸਰ, ਇੱਕ ਦਿਨ ਦੇ ਰਿਮਾਂਡ 'ਚ ਕੀ ਨਿਕਲਿਆ ਹੁਣ ਤੱਕ?
ਦੋ ਦਿਨ ਦਾ ਜੀ। ਇੱਕ ਦਿਨ ਦੇ ਉਹੀ ਜਿਹੜਾ ਇੱਕ ਤਾਂ ਬੰਦਾ ਨੋਮੀਨੇਟ ਕੀਤਾ ਹੈਗਾ ਜੀ।
ਹਾਂਜੀ।
ਨੈਕਸਟ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਦੀ ਚੱਲ ਰਹੀ ਹੈ, ਅੱਗੇ ਜੋ ਆਊਗਾ ਤੁਹਾਨੂੰ ਦੱਸ ਦਾਂ।
ਰੋਲ ਕੀ ਹੈ?
ਸਰ, ਇਹਦੇ ਘਰ ਤੇ ਬੁਲਡੋਜ਼ਰ ਚੱਲੂਗਾ ਜੀ।
ਰੋਲ ਕੀ ਹੈ? ਇੱਕ ਮਿੰਟ, ਰੋਲ ਕੀ ਹੈ?
ਉਹਦਾ ਰੋਲ ਕੀ ਹੈ ਜੀ ਉਹਦੇ?
ਜੋ ਕਾਨੂੰਨ ਸਾਨੂੰ ਇਜਾਜ਼ਤ ਦੇਊਗਾ, ਕਾਨੂੰਨ ਦੇ ਅਨੁਸਾਰ ਅਸੀਂ ਕਾਰਵਾਈ ਕਰਾਂਗੇ।
ਨਹੀਂ ਸਰ,
ਘਰ
ਸਰ,
ਨਾਮਜ਼ਦ ਕੀਤਾ ਕੋਈ ਕਾਰਨ ਤਾਂ
ਵਾਲੇ
ਰੋਲ ਕੀ ਹੈ ਜੀ?
ਹੋਊਗਾ।
ਉਹ ਕਿਉਂਕਿ ਜੋ ਇਹ ਹੈਰੋਇਨ ਵਗੈਰਾ ਲੈ ਕੇ ਆਂਦੀ ਹੈਗੀ, ਉਹਦੇ ਵਿੱਚ ਇਹਦੀ ਇਨਵੋਲਵਮੈਂਟ ਹੈਗੀ ਹੈ।
ਹਾਂਜੀ, ਠੀਕ ਹੈ,
ਕੋਈ ਪਹਿਲਾਂ ਵੀ ਕਿਤੋਂ ਇਹ ਗਏ ਇਕੱਠੇ ਲੈ ਕੇ ਆਏ ਨੇ ਕੋਈ ਪਤਾ ਲੱਗਿਆ?
ਉਹ ਚੈੱਕ ਕਰ ਰਹੇ ਹਾਂ, ਉਹ ਪੁੱਛਗਿੱਛ ਕਰ ਰਹੇ ਹਾਂ,
ਠੀਕ ਹੈ।
ਫੋਨ ਚੈੱਕ ਕਰ ਰਹੇ ਹੋ?
ਕਰ ਰਹੇ ਹਾਂ ਸਾਰਾ ਕੁਝ ਅਸੀਂ, ਉਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੀ, ਸਾਰਾ ਕੁਝ ਕਰ ਰਹੇ ਹਾਂ ਅਸੀਂ।
ਡਿਪਟੀ ਸਾਹਿਬ, ਕਈ ਅਧਿਕਾਰੀ ਦੇ ਨਾਮ ਦੱਸੇ ਨੇ ਕੋਈ ਚੈਟ ਚੂਟ ਨੂੰ ਲੈ ਕੇ।
ਜੀ ਨਹੀਂ, ਕੋਈ ਕਿਸੇ ਕਿਸਮ ਦਾ ਸਾਡੇ ਕੋਲ ਕਿਸੇ ਅਧਿਕਾਰੀ ਦਾ ਨਾਮ ਪੁੱਛਗਿੱਛ ਦੌਰਾਨ ਨਹੀਂ ਸਾਹਮਣੇ ਆਇਆ ਜੀ।
ਆਓ ਇਹ ਤੋਂ ਨਾ ਕੋਈ ਭੁੱਲ ਅਣਜਾਣੇ ਹੁੰਦੀ ਐ, ਹੋ ਕਦੇ ਕਦੇ ਪੇਕੇ ਦੇ ਠਾਣੇ ਹੁੰਦੀ।
ਐਨਕਾਂ ਲਾ ਕੇ ਗਾਣੇ ਵਜਾ ਕੇ ਪਾਉਂਦੀ ਹੁੰਦੀ ਸੀ ਰੀਲਾਂ ਨੀ। ਕਾਲੀ Thar, ਵਰਦੀ ਖਾਕੀ, ਅੰਦਰੋਂ ਨਿਕਲਿਆ ਚਿੱਟਾ ਨੀ। ਜੀ ਹਾਂ, ਹਜ਼ਾਰਾਂ ਚ ਫਾਲੋਅਰ, ਇੰਸਟਾਗ੍ਰਾਮ ਦੀ ਕੁਈਨ, ਖਾਕੀ ਵਰਦੀ ਚ ਪਾਉਂਦੀ ਸੀ ਰੀਲ, ਲੈਂਦੀ ਸੀ ਪੂਰੀ ਫੀਲ, ਪਰ ਹੁਣ ਕਰ ਰਹੀ ਹੋਣੀ ਹੈ ਰਹਿਮ ਦੀ ਅਪੀਲ। ਜੀ ਹਾਂ, ਖਾਕੀ ਤੇ ਇੱਕ ਵਾਰ ਮੁੜ ਤੋਂ ਦਾਗ ਲੱਗਾ ਹੈ, ਦਾਗ ਲੱਗਾ ਹੈ ਚਿੱਟਾ, ਯਾਨੀ ਕਿ ਚਿੱਟੇ ਦਾ। ਇੱਥੇ ਇੱਕ ਪਾਸੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਸੂਬੇ ਭਰ 'ਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਕੇ ਨਸ਼ਾ ਤਸਕਰਾਂ ਤੇ ਸਖਤ ਕਾਰਵਾਈ ਕਰਨ ਦੀ ਦਮ ਭਰ ਰਹੀ ਹੈ, ਉੱਥੇ ਪੁਲਿਸ ਨੂੰ ਹੀ ਖਾਕੀ ਦੀ ਇੱਕ ਕਾਲੀ ਭੇਡ ਦੇ ਕੋਲੋਂ, ਇੰਸਟਾ ਕੁਈਨ, ਰੀਲਾਂ ਦੀ ਸ਼ੌਕੀਨ ਮਹਿਲਾ ਕਾਂਸਟੇਬਲ ਦੇ ਕੋਲੋਂ ਚਿੱਟਾ ਬਰਾਮਦ ਹੋਇਆ ਹੈ।
ਬਠਿੰਡਾ ਪੁਲਿਸ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਇੱਕ Thar ਗੱਡੀ 'ਚ ਸਵਾਰ ਸੀਨੀਅਰ ਪੁਲਿਸ ਕਾਂਸਟੇਬਲ ਦੇ ਕੋਲੋਂ ਕਰੀਬ ਅਠਾਰਾਂ ਗ੍ਰਾਮ ਚਿੱਟਾ ਬਰਾਮਦ ਕੀਤਾ ਗਿਆ। ਪੁਲਿਸ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਦੇਰ ਸ਼ਾਮ ਇਹ ਕਾਰਵਾਈ ਕੀਤੀ ਗਈ।
ਬਾਦਲ ਰੋਡ ਫਲਾਈਓਵਰ ਦੇ ਥੱਲੇ ਕੱਟ ਦੇ ਨਾਕਾਬੰਦੀ ਕੀਤੀ ਸੀ, ਜਿਸ ਤੇ ਇੱਕ Thar ਗੱਡੀ ਨੰਬਰੀ ਪੀ ਵੀ ਜ਼ੀਰੋ ਪੰਜ ਕਿਊ ਸਤੱਤਰ ਵੀਹ ਲਾਡਲੀ ਧੀ ਚੌਂਕ ਵੱਲੋਂ ਆਈ, ਜੋ ਜਿਸ ਨੂੰ ਰੋਕ ਕੇ ਜਿਹੜਾ ਸੀ ਚੈੱਕ ਕੀਤਾ ਗਿਆ, ਜਿਸ ਨੂੰ ਇੱਕ ਨੌਜਵਾਨ ਲੜਕੀ ਚਲਾ ਰਹੀ ਸੀ। ਪੁੱਛਣ ਤੇ ਲੜਕੀ ਨੇ ਆਪਣਾ ਨਾਮ ਜਿਹੜਾ ਸੀ ਅਮਨਦੀਪ ਕੌਰ ਪੁੱਤਰੀ ਜਸਵੰਤ ਸਿੰਘ ਵਾਸੀ ਚੱਕ ਫਤਿਹ ਸਿੰਘ ਵਾਲਾ ਦੱਸਿਆ, ਜਿਸ ਦੇ ਕਬਜ਼ਾ ਦੇ ਵਿੱਚੋਂ ਚੈੱਕ ਕਰਨ ਤੇ ਸਤਾਰਾਂ ਪੁਆਇੰਟ ਸੱਤ ਇੱਕ ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਸ ਦੇ ਸੰਬੰਧੀ ਉਹਦੀ ਪੁੱਛਗਿੱਛ ਕੀਤੀ ਗਈ। ਦੌਰਾਨੇ ਪੁੱਛਗਿੱਛ ਉਹ ਤੋਂ ਬਰਾਮਦਗੀ ਤੋਂ ਬਾਅਦ ਜਿਹੜੀ ਸੀ ਉਹਦੀ ਗ੍ਰਿਫਤਾਰੀ ਅਮਲ ਦੇ ਵਿੱਚ ਲਿਆਂਦੀ।
ਜੀ ਹਾਂ, ਡੀਪੀਐਸ ਸਿਟੀ ਵਨ ਹਰਬੰਸ ਸਿੰਘ ਧਾਲੀਵਾਲ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਬਠਿੰਡਾ ਦੇ ਲਾਡਲੀ ਧੀ ਚੌਂਕ ਦੇ ਨੇੜੇ ਨਾਕਾ ਲਾਇਆ ਗਿਆ ਸੀ। ਐਸੇ ਦੌਰਾਨ Thar ਗੱਡੀ 'ਚ ਸਵਾਰ ਸੀਨੀਅਰ ਕਾਂਸਟੇਬਲ ਸਾਹਿਬਾ ਜਦ ਮੌਕੇ ਤੇ ਪਹੁੰਚੇ ਤਾਂ Thar ਦੀ ਤਲਾਸ਼ੀ ਲਈ ਗਈ। ਉਸ 'ਚੋਂ ਸਤਾਰਾਂ ਦਸ਼ਮਲਵ ਸੱਤ ਇੱਕ ਗ੍ਰਾਮ ਚਿੱਟਾ ਬਰਾਮਦ ਹੋਇਆ। ਇਸ ਤੋਂ ਬਾਅਦ ਕਾਂਸਟੇਬਲ ਸਾਹਿਬਾ ਅਮਨਦੀਪ ਕੌਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉੱਥੇ ਹੀ ਇਸ ਕਾਂਸਟੇਬਲ ਦੇ ਵਾਇਰਲ ਹੋਣ ਤੋਂ ਬਾਅਦ ਇੱਕ ਮਹਿਲਾ ਹੋਰ ਸੋਸ਼ਲ ਮੀਡੀਆ ਤੇ ਲਾਈਵ ਆਈ ਤੇ ਇਲਜ਼ਾਮ ਲਾਇਆ, ਮੇਰਾ ਮਾਹੀ ਤੂੰ ਪੱਟਿਆ, ਪੱਟਿਆ ਕਾਂਸਟੇਬਲ ਏ ਤੂੰ।
ਦੋ ਹਜ਼ਾਰ ਬਾਈ ਦੀ ਮੇਰੇ ਹਸਬੈਂਡ ਬਲਵਿੰਦਰ ਸਿੰਘ ਸੋਨੂ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆਈ, ਉਹਦੇ ਨਾਲ ਰਹਿ ਰਹੀ ਸੀ ਤੇ ਮੈਨੂੰ ਮੇਰੇ ਦੋਨੋਂ ਬੇਟੀਆਂ ਸਮੇਤ ਘਰੋਂ ਬਾਹਰ ਕੱਢ ਦਿੱਤਾ ਸੀ। ਉਦੋਂ ਵੀ ਮੈਂ ਪ੍ਰਸ਼ਾਸਨ ਨੂੰ ਬਹੁਤ ਜ਼ਿਆਦਾ ਰੌਲਾ ਪਾਇਆ, ਬਹੁਤ ਕੁਛ ਕਿਹਾ ਵੀ ਇਹਨਾਂ ਨੇ ਐਂਬੂਲੈਂਸ, ਕਿਉਂਕਿ ਹਸਬੈਂਡ ਮੇਰਾ ਐਂਬੂਲੈਂਸ ਚਲਾਉਂਦਾ ਸੀ, ਐਂਬੂਲੈਂਸ ਦੀ ਆੜ ਦੇ ਵਿੱਚ ਇਹ ਚਿੱਟਾ ਵੇਚਦੇ ਨੇ ਦੋਨੋਂ ਜਣੇ ਰਲ ਕੇ। ਬਹੁਤ ਦੋ ਮਹੀਨੇ ਮੈਂ ਪ੍ਰਸ਼ਾਸਨ ਕੋਲ ਜਾਂਦੀ ਰਹੀ ਹਾਂ, ਸੁਣਵਾਈ ਨਹੀਂ ਕਰਦੇ ਸੀ, ਕਿਉਂਕਿ ਇਹ ਇੱਕ ਪੁਲਿਸ ਕਾਂਸਟੇਬਲ ਮੁਲਾਜ਼ਮ ਸੀ, ਇਹਦੇ ਉੱਚ ਅਧਿਕਾਰੀ ਵੱਡੇ ਅਫਸਰਾਂ ਦੇ ਨਾਲ ਬਹੁਤ ਵਧੀਆ ਸੰਬੰਧ ਸੀਗੇ, ਜਿੰਦੇ ਕਰਕੇ ਮੇਰੀ ਸੁਣਵਾਈ ਨਹੀਂ ਕਰਦੇ ਸੀ। ਮੈਂ ਅੱਜ ਦੀ ਨਹੀਂ, ਦੋ ਹਜ਼ਾਰ ਬਾਈ ਦੀ ਇਹ ਕਹਿ ਰਹੀ ਸੀ ਵੀ ਇਹ ਲੇਡੀ ਚਿੱਟਾ ਲਾਂਦੀ ਵੀ ਹੈ, ਇਹ ਚਿੱਟਾ ਵੇਚਦੀ ਵੀ ਹੈ, ਇਹਦੇ ਕੋਲ ਇੰਨੀ ਪ੍ਰਾਪਰਟੀ ਕਿੱਥੋਂ ਆ ਰਹੀ ਹੈ, ਤੁਸੀਂ ਜਾਂਚ ਪੜਤਾਲ ਕਰੋ। ਮੇਰੀਆਂ ਇੰਨੀਆਂ ਦਰਖਾਸ਼ਾਂ ਲਾਈਆਂ ਹੋਈਆਂ ਨੇ, ਇੱਕ ਪੂਰਾ ਰਿਕਾਰਡ ਬਣਾ ਕੇ ਮੈਂ ਲਾ ਲਾ ਕੇ ਦਰਖਾਸ਼ਾਂ ਥੱਕ ਗਈਆਂ, ਪਰ ਮੇਰੀ ਸੁਣਵਾਈ ਕਿਸੇ ਨੇ ਨਹੀਂ ਕੀਤੀ।
ਫੋਰ ਦੀ ਸ਼ਕੀਨ ਲੱਗਦੀ, ਬਿਨਾ ਪਿੱਛੇ ਦੇਖੇ Thar ਬੈਕ ਲਾਈ ਐ।
ਹੁਣ ਤੁਸੀਂ ਦੱਸੋ ਕਿ ਕੀ ਸਮਝੀਏ? ਦੱਸਿਆ ਜਾ ਰਿਹਾ ਕਿ ਇਸ ਮਹਿਲਾ ਕਾਂਸਟੇਬਲ ਦਾ ਵਿਵਾਦਾਂ ਦੇ ਨਾਲ ਨਾਤਾ ਪੁਰਾਣਾ ਹੈ। ਇੰਸਟਾ ਦੀ ਸ਼ੌਕੀਨ ਕਾਂਸਟੇਬਲ ਸਾਹਿਬਾ ਅਕਸਰ ਵਰਦੀ 'ਚ ਰੀਲਾਂ ਪਾਉਂਦੀ ਸੀ, ਜਿਸ ਤੇ ਕਿ ਸਖਤ ਮਨਾਹੀ ਹੁੰਦੀ ਹੈ। ਪਰ ਸੀਨੀਅਰ ਕਾਂਸਟੇਬਲ ਸਾਹਿਬਾ ਨੂੰ ਸ਼ਾਇਦ ਵਿਊਜ਼ ਦਾ ਸ਼ੌਂਕ ਹੀ ਇੰਨਾ ਸੀ ਕਿ ਸੀਨੀਅਰ ਅਧਿਕਾਰੀਆਂ ਦਾ ਖੌਫ ਹਵਾ ਹਵਾਈ ਹੋ ਗਿਆ। ਫਿਲਹਾਲ ਪੁਲਿਸ ਇਹ ਪਤਾ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਹੈਰੋਇਨ ਕਿੱਥੋਂ ਲਿਆਂਦੀ ਗਈ ਸੀ ਤੇ ਕਿੱਥੇ ਸਪਲਾਈ ਹੋਣੀ ਸੀ।
ਇੱਥੇ ਵੀ ਦੱਸ ਦਈਏ ਕਿ ਫਿਲਹਾਲ ਕਾਲੀ Thar 'ਚ ਚਿੱਟੇ ਵਾਲੀ ਇਹ ਮਹਿਲਾ ਪੁਲਿਸ ਮੁਲਾਜ਼ਮ ਮਾਨਸਾ ਜ਼ਿਲ੍ਹੇ 'ਚ ਤੈਨਾਤ ਸੀ ਤੇ ਉਸ ਦੀ ਬਠਿੰਡਾ 'ਚ ਵੀ ਡਿਊਟੀ ਸੀ। ਵੈਸੇ ਜਿਸ ਤਰ੍ਹਾਂ ਅੱਜਕੱਲ੍ਹ ਪੁਲਿਸ ਕਾਰਵਾਈਆਂ ਕਰ ਰਹੀ ਹੈ, ਹੋ ਸਕਦਾ ਹੈ ਕਿ ਸੀਨੀਅਰ ਅਧਿਕਾਰੀ